ਦੋਹਰਾ। ਜੁਗ ਲੋਕਨ ਸੁਖ ਦਾਤ ਲਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਅਪਾਰ ਕਿਰਪਾ ਦੇ ਸਦਕਾ ਗੁਰ ਇਤਿਹਾਸ ਦੀ ਕਥਾ ਸਰਵਣ ਕਰਨ ਦਾ ਸਮਾਂ ਹੈ। ਮਨ ਚਿਤ ਬਿਰਤੀਆਂ ਇਕਾਗਰ ਕਰੀਏ, ਗੁਰੂ ਕਾ ਇਤਿਹਾਸ ਸਰਵਣ ਕਰਕੇ ਲਾਹਾ ਪ੍ਰਾਪਤ ਕਰੀਏ ਜੀ।
ਦੋਹਰਾ। ਜੁਗ ਲੋਕਨ ਸੁਖ ਦਾਤ ਲਹੈ।
ਦੋਨੇ ਲੋਕਾਂ ਦੇ ਸੁੱਖ ਦੀ ਦਾਤ ਪ੍ਰਾਪਤ ਕਰਕੇ ਭਾਈ ਸਾਵਣ ਮੱਲ ਜੀ ਬਹੁਤ ਪ੍ਰਸੰਨ ਹੋਏ ਹਨ।
ਸਾਵਣ ਮਲ ਹਰਖਾਏ। ਮਹਿਮਾ ਜਾਣੀ ਗੁਰੂ ਕੀ।
ਤਾਂ ਗੁਰੂ ਕੀ ਮਹਿਮਾ ਮਨ ਵਿੱਚ ਜਾਣ ਗਏ ਹਨ
ਅਪਰ ਨਾ ਕੋ ਅਧਿਕਾਈ।
ਕਿ ਗੁਰੂ ਤੋਂ ਵੱਡਾ ਕੋਈ ਨਹੀਂ ਹੈ।
ਸਵਈਆ ਛੰਦ। ਜਥਾ ਜੋਗ ਸ੍ਰੀ ਸਤਿਗੁਰ ਕੀਨਸ।
ਤਾਂ ਜਥਾ ਯੋਗ ਸੀ ਸਤਿਗੁਰਾਂ ਨੇ ਤਿੱਦਾਂ ਹੀ ਕੀਤਾ ਹੈ।
ਮਮ ਮਨ ਕੋ ਨਾਸੁ ਹੰਕਾਰ।
ਮੇਰੇ ਮਨ ਦਾ ਹੰਕਾਰ ਨਾਸ ਕਰ ਦਿੱਤਾ ਹੈ।
ਸੰਗ ਗਈ ਗੁਪਤ ਵਸ ਹੋਏ।
ਤਾਂ ਹਰੀਪੁਰ ਦੀ ਸੰਗਤ ਅਤੇ ਜਿਹੜੇ ਗੁਪਤ ਸਨ ਉਹ ਵੀ ਬਸ ਕਰ ਦਿੱਤੇ ਹਨ।
ਕਾਰ ਸਗਲੇ ਦੇ ਸੁਧਾਰ।
ਸਾਰੇ ਕਾਰਜ ਸੁਧਾਰ ਦਿੱਤੇ ਹਨ।
ਮੁਰਤ ਹੋਏ ਕਰ ਵਿਖੈ ਬਖਾਨੀ।
ਇਉਂ ਪ੍ਰਸੰਨ ਹੋ ਕੇ ਸਤਿਗੁਰਾਂ ਨੂੰ ਬੇਨਤੀ ਕਰਦਾ ਹੈ ਕਿ ਮਹਾਰਾਜ ਜੀ, ਰਾਜਾ ਪਰਿਵਾਰ ਸਹਿਤ ਦਰਸ਼ਨਾਂ ਵਾਸਤੇ ਆਇਆ ਹੈ।
ਆਇਓ ਭੂਪ ਸਹਿਤ ਪਰਿਵਾਰ। ਸੈਨਾ ਪ੍ਰਜਾ ਸਗਲ ਸੰਗ ਸਗਲੇ।
ਤਾਂ ਸੈਨਾ ਹੈ, ਪਰਜਾ ਹੈ, ਵਜ਼ੀਰ ਹਨ,
ਮੋਤੀ ਆਦਿ ਚਾਰ ਦੀਦਾਰ।
ਤਾਂ ਕੁਝ ਪਟਰਾਣੀਆਂ ਤੇ ਹੋਰ ਇਸਤਰੀਆਂ ਨਾਲ ਹਨ।
ਆਗਿਆ ਰਾਵਰ ਕੀ ਅਬ ਹੋਵੈ।
ਜਦੋਂ ਆਪ ਜੀ ਦੀ ਆਗਿਆ ਹੋਵੇਗੀ
ਦਰਸ਼ਨ ਕਰੈ ਸਮੀਪੀ ਆਨ।
ਤਦੋਂ ਆ ਕਰਕੇ ਤੁਹਾਡੇ ਪਾਸ ਦਰਸ਼ਨ ਕਰਨਗੇ।
ਅਭਿਲਾਖਾ ਤਿਨ ਪੂਰਨ ਪ੍ਰਾਪਤ ਕਰਹਿ।
ਤਾਂ ਮਹਾਰਾਜ ਉਹਨਾਂ ਦੀ ਅਭਿਲਾਸ਼ਾ ਪੂਰੀ ਕਰੋ।
ਬਿਲੋਚਨ ਸਫਲ ਮਹਾਨ।
ਤੁਹਾਡੇ ਦਰਸ਼ਨ ਕਰਕੇ ਤੇ ਆਪਣੇ ਨੇਤਰ ਸਫਲ ਕਰਨਗੇ।
ਹੋਏ ਪੁਨੀਤ ਪਾਪ ਸਭ ਨਾਸੈ।
ਤਾਂ ਪਵਿੱਤਰ ਹੋ ਜਾਣਗੇ, ਪਾਪ ਨਾਸ ਹੋ ਜਾਣਗੇ।
ਪਾਵੈ ਪੁੰਨ ਬੰਦਨਾ ਠਾਨ।
ਕਦੋਂ? ਜਦੋਂ ਆ ਕਰਕੇ ਤੁਹਾਡੇ ਚਰਨਾਂ ਤੇ ਨਮਸਕਾਰ ਕਰਨਗੇ।
ਸਰਦਾ ਧਰਪੁਰ ਤੇ ਗਮਿਓ।
ਤਾਂ ਸ਼ਰਧਾ ਧਾਰਨ ਕਰਕੇ ਧੁਰ ਤੋਂ ਚੱਲੇ ਹਨ।
ਤੁਮ ਅੰਤਰ ਜਾਮੀ ਸਭ ਜਾਣ।
ਤੁਸੀਂ ਅੰਤਰਜਾਮੀ ਭਲੀ ਪ੍ਰਕਾਰ ਸਭ ਕੁਝ ਜਾਣਦੇ ਹੋ।
ਸ੍ਰੀ ਗੁਰ ਅਮਰਦਾਸ ਕਰ ਕਰਨਾ।
ਤਾਂ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਨੇ ਕਿਰਪਾ ਕੀਤੀ ਹੈ
ਕਹਿਓ ਦੇ ਤੇ ਭੋਜਨ ਖਾਏ।
ਤੇ ਆਖਿਆ, ਭਾਈ ਸਾਵਣ ਮੱਲ ਜੀ, ਸਾਰਿਆਂ ਨੂੰ ਕਹੋ ਪਹਿਲਾਂ ਲੰਗਰ ਵਿੱਚ ਭੋਜਨ ਛਕੋ।
ਨਰ ਸੰਗੀ ਸਭੀ ਸੰਗ ਆਨੈ।
ਜਿੰਨੇ ਵੀ ਰਾਜੇ ਦੇ ਸੰਗੀ ਮਨੁੱਖ ਹਨ
ਇਸਤਰੀ ਰੂਪ ਲੈ ਆਵਨ ਪਾਏ।
ਉਹ ਸਾਰੇ ਆ ਕੇ ਦਰਸ਼ਨ ਕਰ ਲੈਣ, ਪਰ ਜਿਹੜੀਆਂ ਇਸਤਰੀਆਂ ਉਹ ਨਾ ਦਰਸ਼ਨ ਕਰਨ ਆਉਣ।
ਸੁਣ ਸਾਵਨ ਅਰਦਾਸ ਬਖਾਨੀ।
ਤਾਂ ਇਉਂ ਸੁਣ ਕੇ ਸਾਵਣ ਮੱਲ ਜੀ ਫਿਰ ਬੋਲੇ ਹਨ
ਮਹਾਰਾਜ ਸੁਣੀਏ ਸੁਖਦਾਈ।
ਕਿ ਮਹਾਰਾਜ ਸੁਣੋ, ਤੁਸੀਂ ਸੁੱਖਾਂ ਦੇ ਦਾਤੇ ਹੋ।
ਨਿਤ ਆਸਾ ਕਰ ਅਧਿਕ ਪ੍ਰੇਮ ਕਰ।
ਤਾਂ ਇਸਤਰੀਆਂ ਮਨ ਦੇ ਵਿੱਚ ਬਹੁਤ ਹੀ ਆਸ ਤੇ ਪ੍ਰੇਮ ਧਾਰਨ ਕਰਕੇ
ਕਹਿ ਨ੍ਰਿਪ ਸੋ ਆਈ ਸਮੁਦਾਈ।
ਸਗੋਂ ਉਹਨਾਂ ਤੇ ਬੇਨਤੀ ਕਰਕੇ ਰਾਜੇ ਨੂੰ ਤੇ ਨਾਲ ਆਈਆਂ ਹਨ,
ਕਰੋ ਆਪ ਅਭਿਲਾਖਾ ਪੂਰਨ।
ਉਹਨਾਂ ਦੀ ਅਭਿਲਾਸ਼ਾ ਪੂਰੀ ਕਰੋ।
ਕਹਿ ਦੂਰ ਤੇ ਪਹੁੰਚੀ ਆਏ।
ਤਾਂ ਬਹੁਤ ਦੂਰ ਤੋਂ ਚੱਲ ਕਰਕੇ ਆਈਆਂ ਹਨ,
ਹੋਏ ਨਿਰਾਸ ਬਿਨ ਦਰਸ਼ਨ ਗਮਨੈ।
ਤਾਂ ਨਿਰਾਸ਼ੀਆਂ ਹੋ ਜਾਣਗੀਆਂ ਬਿਨਾਂ ਦਰਸ਼ਨ ਤੋਂ, ਦੁੱਖ ਪਾ ਕਰਕੇ ਝੂਰਨਗੀਆਂ।
ਬਹੁਤ ਵਿਸੂਰੇਗੀ ਦੁਖ ਪਾਏ। ਦਇਆ ਕਰਨ ਕੋ ਬਿਦਰ ਸੰਭਾਰੋ।
ਦਇਆ ਕਰਨਾ, ਆਪਣਾ ਧਰਮ ਸੰਭਾਲੋ।
ਆਇਸ ਦਿਓ ਸਗਲ ਸਰਦਾ ਦਰਸਾਏ।
ਤਾਂ ਮਹਾਰਾਜ ਆਗਿਆ ਦਿਓ ਤਾਂ ਜੋ ਸਾਰੇ ਦਰਸ਼ਨ ਕਰ ਲੈਣ।
ਧਰੈ ਪਾਵਨੀ ਸਗਲ ਭਾਵਨੀ।
ਸਾਰੀਆਂ ਇਸਤਰੀਆਂ ਬਹੁਤ ਸ਼ਰਧਾ ਰੱਖਦੀਆਂ ਹਨ।
ਗੁਰ ਜੀ ਪਦਗੋਤ ਨੇ ਬੁਲਾਈ।
ਮਹਾਰਾਜ ਜੀ ਆਗਿਆ ਦਿਓ, ਉਹਨਾਂ ਨੂੰ ਸੱਦ ਲਵਾਂ।
ਤਬ ਸਤਿਗੁਰ ਆਏ ਸਿਵ ਕੀਰਸ।
ਤਦੋਂ ਫਿਰ ਸਤਿਗੁਰਾਂ ਨੇ ਇਉਂ ਆਗਿਆ ਕੀਤੀ ਹੈ।
ਗੁਜਕ ਭਾਰ ਜਾ ਨਿਰਤਕੀ ਹੋਏ।
ਤਾਂ ਜਿੰਨੀਆਂ ਵੀ ਰਾਜੇ ਦੇ ਨਾਲ ਰਾਣੀਆਂ ਜਾਂ ਦਾਸੀਆਂ ਹਨ,
ਦਾਸੀ ਆਦਿ ਅਪਰ ਦੀਦਾਰਾ।
ਤਾਂ ਜਾਂ ਹੋਰ ਵੀ ਕੁਝ ਇਸਤਰੀਆਂ ਉਹਨਾਂ ਦੇ ਨਾਲ ਹਨ,
ਰੰਗਦਾਰ ਅੰਬਰ ਲੈ ਜੋਏ।
ਤਾਂ ਜਿਨ੍ਹਾਂ ਨੇ ਰੰਗੋ ਰੰਗ ਦੇ ਜਿਹੜੇ ਕੱਪੜੇ ਹਨ ਸਰੀਰ ਤੇ ਪਾਏ ਹਨ,
ਸਭ ਸੋ ਕਹੋ ਸਵੇਤ ਕਰ ਕੋਸ਼ਿਸ਼।
ਸਾਰਿਆਂ ਨੂੰ ਆਖੋ ਭਾਈ ਸਰੀਰ ਤੇ ਸਾਦੇ ਬਸਤਰ ਪਹਿਨ ਲਓ, ਕਿਸੇ ਨੇ ਵੀ ਦਰਸ਼ਨ ਕਰਨ ਆਉਣਾ ਤੇ ਮੁਖ ਨਹੀਂ ਢਕਣਾ ਹੈ,
ਮੋਕੋ ਨਹੀਂ ਪਾਵੈ ਕੋਈ। ਦਰਸ਼ਨ ਕਰ ਕਰ ਸਗਰੀ ਗਮਨੈ।
ਤਾਂ ਇਉਂ ਦਰਸ਼ਨ ਕਰਕੇ ਚਲੇ ਜਾਣ।
ਇਸ ਪ੍ਰਕਾਰ ਕੀ ਬਨ ਕੈ ਸੋਏ।
ਜੇ ਇੱਛਾ ਹੈ ਤਾਂ ਸਾਦੇ ਬਸਤਰ ਪਹਿਨ ਕੇ ਗੁਰੂ ਕੇ ਦਰਬਾਰ ਜਾਣ ਤੇ ਦਰਸ਼ਨ ਕਰ ਲੈਣ,
ਜੇ ਆਨ ਅਵਗਤ ਕੈ ਨ ਸਕ ਹੈ।
ਤਾਂ ਲੰਗਰ ਵਿੱਚ ਭੋਜਨ ਛਕਣ ਬਿਨਾਂ ਕਿਸੇ ਸ਼ੰਕੇ ਤੋਂ।
ਦਰਸ਼ਨ ਲੈ ਲਾਜੈ ਮਨ ਮਾਹੀ।
ਦਰਸ਼ਨ ਕਰਨ ਲੱਗਿਆਂ ਕਿਸੇ ਪ੍ਰਕਾਰ ਦੀ ਮਨ ਵਿੱਚ ਲੱਜਾ ਨਹੀਂ ਰੱਖਣੀ ਹੈ।
ਐ ਦਰਸ਼ਨ ਕੋ ਕਰੈ ਆਨ ਕਰ।
ਇਉਂ ਫਿਰ ਦਰਸ਼ਨ ਕਰ ਲੈਣ ਆਣ ਕਰਕੇ।
ਜੇ ਤਨ ਕੇ ਚਿਤ ਮੈਂ ਚਾਹ ਚਾਹੀ।
ਜੇ ਉਹਨਾਂ ਦੇ ਮਨ ਵਿੱਚ ਦਰਸ਼ਨਾਂ ਦੀ ਬਹੁਤੀ ਚਾਹਨਾ ਹੈ,
ਸਾਵਣ ਸੁਨ ਕਰ ਤੈ ਤੇ ਗਵਨਿਓ।
ਇਉਂ ਸਤਿਗੁਰਾਂ ਪਾਸੋਂ ਸੁਣ ਕਰਕੇ ਭਾਈ ਸਾਵਣ ਮੱਲ ਜੀ ਗਏ ਹਨ।
ਗੁਰ ਆਸ ਕੋ ਕਹਤੇ ਪਾਈ।
ਜਾ ਕਰਕੇ ਸਾਰੀ ਗੱਲ ਰਾਜੇ ਨੂੰ ਸੁਣਾ ਦਿੱਤੀ ਹੈ।
ਮੈਂ ਕਹੋ ਭੋਗਤ ਅਸਥੈ ਰਾਈ।
ਤਾਂ ਕਹਿੰਦੇ ਮਹਾਰਾਜ ਜੀ ਨੂੰ ਮੈਂ ਬਹੁਤ ਬੇਨਤੀਆਂ ਕੀਤੀਆਂ ਹਨ।
ਜੇ ਦਸ ਤੇ ਮਾਨੈ ਨਾਹੀ।
ਪਹਿਲਾਂ ਤਾਂ ਉਹ ਬੀਬੀਆਂ ਨੂੰ ਦਰਸ਼ਨ ਦੇਣ ਵਾਸਤੇ ਮੰਨਦੇ ਨਹੀਂ ਸਨ,
ਇਸਤਰੀ ਹੈ ਦੂਰ ਕਰੇ ਪਹੁੰਚੈ।
ਵੀ ਜਿਹੜੀਆਂ ਇਸਤਰੀਆਂ ਉਹ ਮਹਾਰਾਜ ਜੀ ਦੇ ਪਾਸ ਨਹੀਂ ਜਾਂਦੀਆਂ ਹਨ,
ਦਰ ਕੀ ਰਹਿ ਵੈਰ ਕੀ ਖਾਨ।
ਸਗੋਂ ਉਹ ਤਾਂ ਦਰਬਾਰ ਤੋਂ ਬਾਹਰ ਹੀ ਰੁਕਦੀਆਂ ਨੇ,
ਨਮੋ ਕਰਤ ਬਿਨ ਦੇਖਣ ਤੇ ਸਭ।
ਤਾਂ ਸਾਰੀਆਂ ਗੁਰੂ ਕੇ ਦਰਸ਼ਨ ਕੀਤਿਆਂ ਬਗੈਰ ਹੀ ਬਾਹਰੋਂ ਮੱਥਾ ਟੇਕਦੀਆਂ ਨੇ।
ਤੁਮ ਕੋ ਇਸ ਕੀਰ ਮਹਾਨ।
ਪਰ ਤੁਹਾਡੇ ਵੱਲੋਂ ਬੇਨਤੀਆਂ ਕੀਤੀਆਂ, ਇਸ ਕਰਕੇ ਤੁਹਾਨੂੰ ਏਦਾਂ ਹੁਕਮ ਕੀਤਾ ਹੈ ਕਿ ਸਾਰੀਆਂ ਇਸਤਰੀਆਂ ਸਾਦੇ ਬਸਤਰ ਆਪਣੇ ਸਰੀਰ ਤੇ ਧਾਰਨ ਕਰਨ,
ਤੇਰ ਬਸ ਪੈ ਰਾਹੂ ਸਭ ਕੋ। ਸੁਨ ਪਾਵੈ ਦਰਸ਼ਨ ਇਕ ਥਾਨ।
ਤਾਂ ਫਿਰ ਪ੍ਰੇਮ ਦੇ ਨਾਲ ਦਰਸ਼ਨ ਕਰਨ।
ਤੁਮ ਮੈਂ ਬਾਲਕ ਮਾਨੀ ਕਸਰਤ।
ਤਾਂ ਇਉਂ ਭਾਈ ਸਾਵਣ ਮੱਲ ਦੀ ਗੱਲ ਸੁਣ ਕੇ ਤੇ ਰਾਜੇ ਨੇ ਮੰਨ ਲਈ ਹੈ, ਤਾਂ ਮਨ ਦੇ ਵਿੱਚ ਬਹੁਤ ਪ੍ਰਸੰਨ ਹੋਇਆ ਹੈ।
ਮੁਗਧ ਪਇਓ ਗੁਣ ਦਿਖੈ ਮਹਾਨ। ਸਭਨ ਦੇ ਤੇ ਭੋਜਨ ਖਾਇ।
ਸਾਰਿਆਂ ਨੇ ਲੰਗਰ ਵਿੱਚ ਭੋਜਨ ਛਕਿਆ ਹੈ।
ਹੋਰ ਗਇਓ ਸੰਗ ਮੇਰਣ ਵਾਸ।
ਤਾਂ ਫਿਰ ਰਾਜਾ ਆਪਣੇ ਰਾਣੀਆਂ ਨੂੰ ਨਾਲ ਲੈ ਕੇ ਚੱਲਿਆ ਹੈ।
ਵਸਤ ਪੇ ਸਭਨ ਤਨ ਧਾਰੇ।
ਸਾਰਿਆਂ ਨੇ ਸਰੀਰ ਤੇ ਸਾਦਰ ਸਾਦੇ ਬਸਤਰ ਧਾਰੇ ਹਨ,
ਬਦਨ ਸਾਧੂ ਲੈ ਕਿਸ ਬਾਸ।
ਤਾਂ ਕਿਸੇ ਨੇ ਵੀ ਆਪਣਾ ਮੁਖ ਢਕਿਆ ਨਹੀਂ ਹੈ।
ਸਤਿਗੁਰ ਖਰੇ ਰਹਿਤ ਰਹਿ ਕੀ ਕੀਲ ਕੀਲਤ।
ਤਾਂ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਕਿੱਲਾ ਫੜ ਕੇ ਖੜੇ ਰਹਿੰਦੇ ਹਨ,
ਹੀ ਚੁਬਾਰੇ ਊਚੇ ਵਾਸ।
ਜੋ ਉੱਚੇ ਚੁਬਾਰੇ ਦੇ ਵਿੱਚ ਕਿੱਲਾ ਲੱਗਿਆ ਹੋਇਆ ਹੈ।
ਸਭੀ ਦਰੀਤੀ ਨੇ ਤੁਸੀ ਕਹੋ।
ਚੁਬਾਰੇ ਦੇ ਵਿੱਚ ਨਾਲ ਹੀ ਇੱਕ ਬਾਰੀ ਹੈ,
ਦਰਸ਼ਨ ਕਰੇ ਜਿਨੁ ਗੁਹ ਪਿਆਸ।
ਤਾਂ ਜਿਨ੍ਹਾਂ ਨੂੰ ਦਰਸ਼ਨਾਂ ਦੀ ਪਿਆਸ ਹੁੰਦੀ ਉਹ ਬਾਰੀ ਵਿੱਚ ਮਹਾਰਾਜ ਜੀ ਦੇ ਦਰਸ਼ਨ ਕਰਦੇ ਸਨ।
ਤਿਸ ਕੇ ਥਰੇ ਕਰੇ ਹੋਇ ਕਰ ਕੈ।
ਤਾਂ ਇਉਂ ਚੁਬਾਰਾ ਸਾਹਿਬ ਦੇ ਥੱਲੇ ਖਲੋ ਕਰਕੇ
ਅਵਲੋਕਤ ਗੁਰ ਰੂਪ ਸੁਜਾਨ।
ਤਾਂ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਦੇ ਸੋਹਣੇ ਸਰੂਪ ਦੇ ਦਰਸ਼ਨ ਕਰਦੇ ਸਨ।
ਦਰਸ਼ਨ ਕਰ ਕਰ ਗਮਨ ਤੇ ਆਗੇ।
ਦਰਸ਼ਨ ਕਰ ਕਰਕੇ ਅੱਗੇ ਜਾਂਦੇ ਹਨ।
ਅਬਰ ਆਏ ਹੇਰੇ ਸਥਾਨ।
ਫਿਰ ਉਸ ਥਾਂ ਤੇ ਦੂਜੇ ਲੋਕ ਆ ਕਰਕੇ ਦਰਸ਼ਨ ਕਰਦੇ ਹਨ।
ਦੇਸ ਵਿਦੇਸ ਨਿੱਕੀ ਬਰਸੰਗਤ।
ਇਉਂ ਦੇਸ਼ਾਂ ਵਿਦੇਸ਼ਾਂ ਦੀ ਵੱਡੀ ਜੋ ਸੰਗਤ ਹੈ,
ਇਸੀ ਰੀਤ ਦਰਸ ਦੈ ਆਨ।
ਤਾਂ ਇਸੇ ਰੀਤੀ ਅਨੁਸਾਰ ਆ ਕੇ ਦਰਸ਼ਨ ਕਰਦੇ ਹਨ।
ਅੰਗੀਕਾਰ ਕੋਰ ਕਰੈ ਨੈ,
ਤਾਂ ਜਿਹੜੀ ਬਹੁਤੀ ਭੇਟਾ ਉਹ ਅੰਗੀਕਾਰ ਨਹੀਂ ਕਰਦੇ,
ਏਕ ਦਿਵਸ ਕੋ ਲੇਹਤ ਖਾਨ।
ਕੇਵਲ ਇੱਕ ਦਿਨ ਦੀ ਰਸਤ ਬਸਤ ਜੋਗੀ ਮਾਇਆ ਲੈਂਦੇ ਹਨ।
ਇਹ ਮਰਜਾਦ ਕਰੀ ਗੁਰ ਸ੍ਰੀ ਗੁਰ ਜੀ,
ਤਾਂ ਮਹਾਰਾਜ ਨੇ ਇਹੋ ਮਰਿਆਦਾ ਕਾਇਮ ਕੀਤੀ ਹੈ।
ਨਿਕਟ ਸਿੱਖੀ ਇਸ ਬਿਧ ਕੋ ਜਾਨ।
ਜਿਹੜੇ ਨਿਕਟਵਰਤੀ ਸਿੱਖ ਹਨ ਉਹ ਭਲੀ ਪ੍ਰਕਾਰ ਜਾਣਦੇ ਹਨ,
ਕੋਈ ਕਰੈ ਗੁਰ ਨੈ ਵਰਤੈ,
ਜਿਸ ਤਰ੍ਹਾਂ ਗੁਰੂ ਕਾ ਹੁਕਮ ਹੈ ਉਦਾਂ ਹੀ ਕਰਦੇ ਨੇ।
ਮੈਂ ਕਾਲ ਕੇ ਆਇਓ ਸਥਾਨ।
ਇਉਂ ਹੁਣ ਗੁਰੂ ਕੇ ਦਰਸ਼ਨਾਂ ਵਾਸਤੇ ਰਾਜਾ ਅੱਗੇ ਆਇਆ ਹੈ,
ਸਨਮੁਖ ਖਰੇ ਹੋਏ ਗੁਰਦਰਸੀ,
ਤਾਂ ਸਾਹਮਣੇ ਖਲੋ ਕਰਕੇ ਦਰਸ਼ਨ ਕੀਤੇ ਹਨ, ਹੱਥ ਜੋੜ ਕਰਕੇ ਮੱਥਾ ਟੇਕਿਆ ਹੈ
ਹਾਥ ਜੋਰ ਬੰਧਨ ਕੋ ਠਾਨ। ਹੁਕਮ ਅਧਿ ਕੋਰਨ ਤੇ ਕੋ ਤਬ,
ਤੇ ਗੁਰੂ ਕੇ ਚਰਨਾਂ ਵਿੱਚ ਭੇਟ ਕਰਨ ਵਾਸਤੇ ਬਹੁਤ ਸਾਰੀਆਂ ਭੇਟਾਵਾਂ ਲਿਆਇਆ ਹੈ।
ਅਰਪਣ ਲਾਗਿਓ ਬਿਖੈ ਬਖਾਨ।
ਬੇਨਤੀ ਕਰਕੇ ਤੇ ਭੇਟਾਵਾਂ ਅਰਪਣ ਕਰਨ ਲੱਗਾ ਹੈ।
ਸਭ ਤਬ ਸਿੱਖਣ ਸਮਝਾਈ,
ਤਾਂ ਸਿੱਖਾਂ ਨੇ ਰਾਜੇ ਨੂੰ ਸਾਰੀ ਗੱਲ ਸਮਝਾ ਦਿੱਤੀ ਹੈ।
ਫੇਰ ਨਮੋ ਕਰ ਕੀਰ ਪਿਆਨ।
ਫਿਰ ਸਿੱਖਾਂ ਦੀ ਗੱਲ ਸੁਣ ਕੇ ਕੇਵਲ ਨਮਸਕਾਰ ਕੀਤੀ ਤੇ ਮੱਥਾ ਟੇਕ ਕੇ ਅੱਗੇ ਚੱਲਿਆ ਹੈ।
ਪੁਨ ਸਤਿਗੁਣ ਦਰਸੀ ਸ੍ਰੀ ਸਤਿਗੁਰ,
ਤਾਂ ਫਿਰ ਇਉਂ ਵਜ਼ੀਰਾਂ ਨੇ ਦਰਸ਼ਨ ਕੀਤੇ ਹੈ, ਫਿਰ ਸੈਨਾ ਨੇ ਦਰਸ਼ਨ ਕੀਤੇ ਹਨ।
ਸਭ ਸੈਨਾ ਕੀ ਲੋਕ ਮਹਾਨ। ਕਹਿ ਕੀ ਸੇ ਤੇ ਅਕਰ ਜੇ ਦਾਰਾ,
ਤਾਂ ਪਟਰਾਣੀਆਂ ਦੇ ਨਾਲ ਜਿੰਨੀਆਂ ਵੀ ਹੋਰ ਇਸਤਰੀਆਂ ਹਨ,
ਬਿਸੁਤ ਬਸਤਰ ਜਿਤ ਬੰਧਨ ਠਾਨ।
ਜਿਨ੍ਹਾਂ ਨੇ ਸਰੀਰ ਤੇ ਸਾਦੇ ਬਸਤਰ ਧਾਰਨ ਕੀਤੇ, ਉਹ ਵੀ ਮੱਥਾ ਟੇਕਦੀਆਂ ਹਨ।
ਆਵ ਜਾ ਪ੍ਰਣਾਮ ਸੁ ਕਰ ਕਰ,
ਕੁਝ ਦਰਸ਼ਨ ਕਰਨ ਵਾਸਤੇ ਆਉਂਦੀਆਂ ਤੇ ਕੁਝ ਦਰਸ਼ਨ ਕਰਕੇ ਵਾਪਸ ਜਾ ਰਹੀਆਂ ਹਨ।
ਸੀਸ ਨਿਆਏ ਜੋਰ ਕਰ ਪਾਨ।
ਸਾਰਿਆਂ ਨੇ ਹੱਥ ਜੋੜ ਕਰਕੇ ਨਮਸਕਾਰ ਕੀਤੀ ਹੈ।
ਇੱਕ ਰਾਣੀ ਸਨਮੁਖ ਜਬ ਹੋਈ,
ਤਾਂ ਇੱਕ ਰਾਣੀ ਜਦੋਂ ਨਮਸਕਾਰ ਕਰਨ ਵਾਸਤੇ ਅੱਗੇ ਹੋਈ ਹੈ ਤਾਂ ਉਹਨੇ ਝਟਪਟ ਆਪਣਾ ਮੁਖ ਢੱਕ ਲੈਣਾ ਕੀਤਾ।
ਭਰਤ ਵਸਤੇ ਬਦਨ ਛਪਾਏ। ਖੁਦੀ ਨਵੀਂ ਲਾਜ ਉਰਸਾਈ,
ਉਹ ਨਵੀਂ ਸੀ, ਇਸ ਕਰਕੇ ਥੋੜਾ ਜਿਹਾ ਸ਼ਰਮਾ ਗਈ ਹੈ।
ਮਤ ਬਨ ਗੁਰ ਬਦਨ ਨ ਸਮਰਾਏ।
ਮੂਰਖ ਸੀ ਤੇ ਗੁਰੂ ਕੇ ਬਚਨਾਂ ਨੂੰ ਭੁੱਲ ਗਈ ਹੈ।
ਤਿਸ ਕੀ ਜੈਸ ਅਵਲੋਕਨ ਕਰਕੇ,
ਉਸ ਵੱਲ ਵੇਖ ਕਰਕੇ ਸਤਿਗੁਰਾਂ ਨੇ ਆ ਸੁਤੇ ਸਹਿਤ ਇਉਂ ਬੋਲੇ ਹਨ,
ਸਤਿਗੁਰ ਬੋਲੇ ਸਹਿ ਸੁਭਾਏ। ਇਹ ਕਮਲੀ ਕਿਸ ਕਾਰਨ ਆਈ,
ਇਹ ਕਮਲੀਏ ਕਿਸ ਕਾਰਨ ਕਰਕੇ ਇੱਥੇ ਆਈ ਹੈ?
ਜੇ ਹਮਰੇ ਦਰਸ਼ਨ ਨੇ ਭਾਏ।
ਜੇ ਸਾਡੇ ਦਰਸ਼ਨ ਹੀ ਚੰਗੇ ਨਹੀਂ ਲੱਗਦੇ ਹਨ।
ਦਰਸ਼ਨ ਸੁਧ ਬੁੱਧ ਨਾਸ ਭਾਈ ਤਿਸ,
ਤਾਂ ਉਸੇ ਵੇਲੇ ਸੁੱਧ ਬੁੱਧ ਨਾਸ ਹੋ ਗਈ ਹੈ।
ਵਸਤਰ ਉਤਾਰ ਦੀਏ ਬਗਾਏ।
ਤਾਂ ਕੱਪੜੇ ਲਾਹ ਕੇ ਪਰੇ ਸੁੱਟ ਦਿੱਤੇ ਹਨ।
ਭਾਈ ਅਚਾਨਕ ਗਈ ਬਹਿਰ ਕੋ,
ਅਚਾਨਕ ਭੱਜ ਕੇ ਬਾਹਰ ਨੂੰ ਚਲੀ ਗਈ ਹੈ।
ਨਾਮ ਕੇ ਰਹੇ ਸੁਨਗਾਏ।
ਉਹਨੂੰ ਫੜਨ ਵਾਸਤੇ ਅਨੇਕਾਂ ਲੋਕ ਘੇਰਾਂ ਇਕੱਠੇ ਹੋਏ ਸਨ।
ਨਿਰਪਤ ਬਰਤਾਂ ਸੁਨਿਓ ਗੁਰ ਬਚ ਕੋ,
ਇਉਂ ਜਦ ਰਾਜੇ ਨੇ ਗੁਰੂ ਕੇ ਬਚਨਾਂ ਦਾ ਬਿਰਤਾਂਤ ਸੁਣਿਆ ਹੈ,
ਅਰ ਤਰਾਸ ਕਰ ਔਰ ਸੁਨ ਸਮਾਏ।
ਉਹ ਡਰ ਧਰ ਕੇ ਹਿਰਦੇ ਵਿੱਚ ਤੇ ਬਹੁਤ ਹੈਰਾਨ ਹੁੰਦਾ ਹੈ।
ਸਰਦਾ ਵਦੀ ਮੋਗ ਵਾਕ ਅਸ,
ਤਾਂ ਜਾਣਦਾ ਹੈ ਗੁਰੂ ਕੇ ਬਚਨ ਜਿਹੜੇ ਹਨ ਉਹ ਸਫਲੇ ਹਨ।
ਜਿਮ ਰਾਗ ਬਾਰ ਕੋ ਫਲ ਸਫਲਾਏ।
ਜਿਵੇਂ ਰਾਮਚੰਦਰ ਦਾ ਕੋਈ ਤੀਰ ਨਹੀਂ ਸੀ ਖਾਲੀ ਜਾਂਦਾ, ਤੇ ਏਦਾਂ ਇਹਨਾਂ ਦਾ ਬਚਨ ਕੋਈ ਖਾਲੀ ਨਹੀਂ ਜਾਂਦਾ ਹੈ।
ਪ੍ਰੇਮ ਕਿਤ ਦੇ ਨਿਰਪਤ ਦਰਸੈ,
ਇਉਂ ਰਾਜਾ ਕੁਝ ਕੁ ਦਿਨ ਗੋਇੰਦਵਾਲ ਸਾਹਿਬ ਰਿਹਾ ਤੇ ਹਰ ਰੋਜ਼ ਦਰਸ਼ਨ ਕਰਦਾ ਹੈ,
ਬੰਦਨ ਕਰੈ ਭਾਉ ਬੋ ਥਾਨ।
ਬਹੁਤੇ ਪ੍ਰੇਮ ਭਾਵ ਦੇ ਨਾਲ ਮੱਥਾ ਟੇਕਦਾ ਹੈ।
ਨਹੀਂ ਭਾਰਜਾ ਪ੍ਰਾਪਤ ਹੋਈ,
ਉਹ ਜਿਹੜੀ ਇਸਤਰੀ ਕਮਲੀ ਹੋ ਗਈ ਸੀ ਉਹ ਮੁੜ ਕੇ ਲੱਭੀ ਨਹੀਂ ਹੈ।
ਕਰੇ ਦੇ ਗਮਨ ਧਿਆਨ।
ਤਾਂ ਬੜੀ ਕਾਹਲੀ ਨਾਲ ਉਹ ਜੰਗਲ ਵੱਲ ਚਲੀ ਗਈ ਹੈ।
ਦੇਵ ਕਰਾਵਤ ਰਹੇ ਗੁਰੂ ਕੀ।
ਤਾਂ ਗੁਰੂ ਘਰ ਦੇ ਵਿੱਚ ਲੰਗਰਾਂ ਵਿੱਚ ਰਾਜੇ ਨੇ ਸੇਵਾ ਬਹੁਤ ਕੀਤੀ ਹੈ ਤੇ ਸਾਰੀ ਸੈਨਾ ਮੰਤਰੀਆਂ ਦੇ ਨਾਲ ਲੰਗਰ ਵਿੱਚ ਹੀ ਭੋਜਨ ਛਕਦਾ ਹੈ।
ਸਰਵਰ ਸਹਿਤ ਕਰਕੇ ਖਾਨ। ਕਰੇ ਅਵਗਿਆ ਤੇ ਕੁਛ ਹੋਵੈ ਹੋਏ।
ਤਾਂ ਡਰਦਾ ਰਹਿੰਦਾ ਮਨ ਵਿੱਚ ਵੀ ਗੁਰੂ ਕੀ ਅਵਗਿਆ ਨਾ ਕੁਝ ਹੋ ਜਾਏ।
ਤੇ ਮਨ ਤੇ ਨਿਮਰੀ ਕਰੈ ਮਹਾਨ।
ਮਨ ਦੇ ਵਿੱਚ ਹਮੇਸ਼ਾ ਨਿਮਰਤਾ ਧਾਰਨ ਕਰਕੇ ਰੱਖਦਾ ਹੈ।
ਇੱਕ ਦਿਨ ਪਰ ਵਿਦਾ ਭਇਓ ਸੁਣ।
ਤਾਂ ਇਉਂ ਕੁਝ ਕੁ ਦਿਨ ਰਹਿ ਕਰਕੇ ਹੁਣ ਵਿਦਾ ਹੋਣ ਲੱਗਿਆ ਹੈ।
ਸਤਿਗੁਰ ਆਏ ਤਿਸ ਕੋ ਕੀ ਹੀਨ।
ਤਾਂ ਸਤਿਗੁਰਾਂ ਨੇ ਰਾਜੇ ਨੂੰ ਇਉਂ ਆਗਿਆ ਕੀਤੀ ਹੈ
ਸਾਵਨ ਮਲ ਗੁਰੂ ਜੀ ਤੁਮਰੋ।
ਵੀ ਰਾਜਾ, ਇਹ ਸਾਵਣ ਮੱਲ ਹੁਣ ਤੁਹਾਡਾ ਗੁਰੂ ਹੈ,
ਇਸ ਕੋ ਨਿਤ ਮਨ ਲੋਟ ਕੀਨ।
ਤਾਂ ਇਹਨਾਂ ਨੂੰ ਹਿੱਤ ਕਰਕੇ ਮੰਨਣਾ ਕਰੋ।
ਸੁਤ ਜਵਾਈ ਦੇ ਆਪ ਕਾਮਨਾ।
ਤੁਹਾਡਾ ਪੁੱਤਰ ਇਹਨਾਂ ਨੇ ਜਿਉਂਦਾ ਕੀਤਾ, ਇਸ ਤਰ੍ਹਾਂ ਦੀਆਂ ਹੋਰ ਜੋ ਇੱਛਾਵਾਂ ਸਨ
ਪੂਰਬ ਨੂੰ ਕਰੀ ਪ੍ਰਵੀਨ।
ਉਹ ਸਾਰੀਆਂ ਇੱਛਾਵਾਂ ਪਹਿਲਾਂ ਹੀ ਇਹ ਪੂਰੀਆਂ ਕਰ ਚੁੱਕੇ ਹਨ।
ਸਭ ਕੀ ਬਾਤ ਦੇ ਸਭ ਤੈ।
ਤਾਂ ਹੁਣ ਵੀ ਜੋ ਕੁਝ ਇਹਨਾਂ ਪਾਸੋਂ ਮੰਗੋਗੇ
ਸਰਦਾ ਕਰੋ ਕਸ਼ਟ ਨ ਛੀਨ।
ਤਾਂ ਸਭ ਕੁਝ ਦੇ ਦੇਣਗੇ। ਜੇ ਸ਼ਰਧਾ ਰੱਖੋਗੇ ਸਾਰੇ ਕਸ਼ਟ ਨਾਸ਼ ਹੋ ਜਾਣਗੇ।
ਸਰਬ ਦੇਸ਼ ਤੁਮਰੋ ਕੋ ਗੁਰ ਹੈ।
ਤੁਹਾਡੇ ਸਾਰੇ ਦੇਸ਼ ਦਾ ਇਹ ਗੁਰੂ ਹੈ।
ਹਿਤ ਕਰ ਸੇਵੋ ਤ੍ਰਿਪਤ ਸਮਾਨ।
ਤਾਂ ਪਹਿਲਾਂ ਵਾਂਗ ਇਹਨਾਂ ਨਾਲ ਪ੍ਰੇਮ ਕਰੋ, ਸੇਵਾ ਕਰੋ।
ਆਪ ਜੋ ਨਿਰਪ ਕੇ ਸਰਕਾਰੀ।
ਤਾਂ ਇਉਂ ਗੁਰੂ ਕਾ ਬਚਨ ਰਾਜੇ ਨੇ ਹੱਥ ਜੋੜ ਕਰਕੇ ਮੰਨ ਲਿਆ ਹੈ।
ਤੇ ਨਿਤ ਅਨੁਸਾਰ ਮਹਾਨ।
ਆਖਿਆ, ਸਤ ਬਚਨ ਮਹਾਰਾਜ, ਹਾਂ ਅਸੀਂ ਇਹਨਾਂ ਦੇ ਆਗਿਆ ਦੇ ਅਨੁਸਾਰ ਹੀ ਹੋਵਾਂਗੇ।
ਮਨੋ ਪ੍ਰਾਨ ਸਭ ਕੋ ਸੁਖ ਐਸੋ।
ਜਿਹੜੇ ਪੁੱਤਰ ਹੁੰਦਾ ਉਹ ਗ੍ਰਹਿਸਤੀਆਂ ਦੇ ਪ੍ਰਾਣ ਹੁੰਦੇ ਹਨ।
ਨਿਰਪ ਜਵਾਈ ਦੇਵ ਵਰਦਾਨ।
ਤਾਂ ਪੁੱਤਰ ਜਿਉਂਦਾ ਕਰਕੇ ਇਹਨਾਂ ਨੇ ਪ੍ਰਾਣਾਂ ਦਾ ਵੱਡਾ ਦਾਨ ਸਾਨੂੰ ਦਿੱਤਾ ਹੈ।
ਇਸ ਤੇ ਨੀਕੋ ਆਨ ਕੌਣ ਕੋ ਹੈ।
ਇਹਨਾਂ ਨਾਲੋਂ ਚੰਗਾ ਕੌਣ ਹੈ ਜਿਨ੍ਹਾਂ ਨੇ ਇੰਨੀ ਕਿਰਪਾ ਕੀਤੀ, ਉਹ ਤੋਂ ਤੁਹਾਡੇ ਦਰਸ਼ਨ ਕਰਾਏ ਹਨ।
ਜਿਸ ਕਾ ਤੁਮਰੋ ਦਰਸ਼ਨ ਠਾਨ। ਤਿਨ ਕੈ ਕੋ ਵਿਦਾ ਕਰਿਓ ਪ੍ਰਭ।
ਤਾਂ ਇਉਂ ਫਿਰ ਕਹਿ ਕਰਕੇ ਸਤਿਗੁਰਾਂ ਨੇ ਰਾਜੇ ਨੂੰ ਵਿਦਾ ਕੀਤਾ ਹੈ।
ਗਇਓ ਹਰੀਪੁਰ ਆਪਣੇ ਦੇਸ।
ਆਪਣੇ ਦੇਸ਼ ਹਰੀਪੁਰ ਰਾਜਾ ਗਿਆ ਹੈ।
ਸਿਮਰਨ ਕਰ ਕਰਿਓ ਸ੍ਰੀ ਸਤਿਗੁਰ।
ਤਾਂ ਸਤਿਗੁਰਾਂ ਦਾ ਸਿਮਰਨ ਕਰਦਾ ਰਿਹਾ ਹੈ।
ਸਾਵਣ ਮਨ ਕੋ ਵਿਸ਼ੇਸ਼।
ਭਾਈ ਸਾਵਣ ਮੱਲ ਦੀ ਵਿਸ਼ੇਸ਼ ਕਰਕੇ ਪੂਜਾ ਕਰਦਾ ਹੈ।
ਸਰਵਰ ਸਹਿ ਪ੍ਰਜਾ ਸਮਾਨੈ।
ਤਾਂ ਜਿੰਨੇ ਵੀ ਰਾਜਾ ਹੈ, ਮੰਤਰੀ ਹਨ, ਸਾਰੀ ਪਰਜਾ ਹੈ,
ਉਤਮ ਦੇਵ ਕੋ ਹਮੇਸ਼।
ਤਾਂ ਸਾਰੇ ਭਾਈ ਸਾਵਣ ਮੱਲ ਦੇ ਹਨ ਤੇ ਉਹਨਾਂ ਨੂੰ ਭੇਟਾਵਾਂ ਅਰਪਣ ਕਰਦੇ ਹਨ।
ਗੋਇੰਦਵਾਲ ਵਸੈ ਕਬ ਆਏ।
ਤਾਂ ਕਦੇ ਕਦੇ ਇਸ ਭਾਈ ਸਾਵਣ ਮੱਲ ਜੀ ਗੋਇੰਦਵਾਲ ਸਾਹਿਬ ਆਉਂਦੇ ਹਨ, ਤਾਂ ਕਦੇ ਕਦੇ ਰਾਜੇ ਪਾਸ ਜਾ ਕਰਕੇ ਰਹਿੰਦੇ ਹਨ।
ਚਲੇ ਜਾਏ ਸਦੀਕ ਮਹੇਸ਼। ਇੱਕ ਸੇਵਕ ਨਿਤ ਲੰਗਰ ਕੇ ਹਿਤ।
ਤਾਂ ਇੱਕ ਸਿੱਖ ਹੈ ਜਿਹੜਾ ਲੰਗਰਾਂ ਦੇ ਵਾਸਤੇ
ਸਭ ਦਾ ਬਨ ਕੇ ਭਾਰਤ ਲਿਆਏ।
ਤਾਂ ਲੰਗਰਾਂ ਵਾਸਤੇ ਬਹੁਤ ਸਾਰੀਆਂ ਲੱਕੜਾਂ ਦਾ ਭਾਰ ਬੰਨ੍ਹ ਕੇ ਲਿਆਉਂਦਾ ਹੈ।
ਪ੍ਰੀਤ ਹਿਰਦੈ ਸਤਿਗੁਰ ਪਦ ਪੰਕਜ।
ਤਾਂ ਹਿਰਦੇ ਵਿੱਚ ਗੁਰੂ ਕੇ ਚਰਨਾਂ ਕਮਲਾਂ ਦੀ ਬੜੀ ਪ੍ਰੀਤ ਹੈ।
ਅਵਰ ਪ੍ਰੇਮ ਕਰੇ ਸਾਈ।
ਕੇਵਲ ਗੁਰੂ ਨਾਲ ਪ੍ਰੇਮ ਹੈ, ਹੋਰ ਕਿਸੇ ਨਾਲ ਪ੍ਰੇਮ ਪਿਆਰ ਨਹੀਂ ਹੈ।
ਕਿਰਿਆ ਕਰ ਵਿਹਾਰ ਚਾਰਨ।
ਤਾਂ ਇਉਂ ਕਿਰਿਆ ਕਰਮ ਵਿਵਹਾਰ ਤੇ ਆਚਰਣ
ਜੁਗਤ ਨ ਕੋ ਜਾਣ ਸਕਾਏ।
ਉਕਤੀ ਜੁਗਤੀ ਕੀ ਹੈ ਕੁਝ ਨਹੀਂ ਜਾਣਦਾ ਹੈ।
ਪੜਨ ਸੁਣਨ ਬੋਲਣ ਲਗ ਮਿਲਕੋ।
ਆ ਪੜ੍ਹਨਾ, ਸੁਣਨਾ ਤੇ ਬੋਲਣਾ ਜਾਂ ਮਿਲਣਾ ਕਿਸੇ ਨਾਲ ਹੈ,
ਲੈਣ ਦੇਣ ਕੁਛ ਨਹੀਂ ਲਖਾਈ।
ਤਾਂ ਦੇਣਾ ਲੈਣਾ ਕੀ ਹੈ? ਭਾਵ ਇੰਨਾ ਸਿੱਧਾ ਸਾਦਾ ਕੁਝ ਵੀ ਜਾਣਦਾ ਨਹੀਂ ਹੈ,
ਜਾ ਮੰਤਰ ਕੋ ਜਪ ਨ ਜਾਣੈ।
ਜਾਂ ਮੰਤਰ ਕੁਝ ਵੀ ਜਾਣਦਾ ਨਹੀਂ ਹੈ,
ਸੇਵਾ ਕਰੈ ਬਿਸੈ ਥਾਨ।
ਤਾਂ ਕੇਵਲ ਪ੍ਰੇਮ ਧਾਰਨ ਕਰਕੇ ਸੇਵਾ ਕਰਦਾ ਹੈ।
ਸੱਚਨ ਸੱਚ ਬਗੇ ਮੁਕਤੀ।
ਮੁਖ ਤੋਂ ਸੱਚਨ ਸੱਚ ਬੋਲਦਾ ਰਹਿੰਦਾ ਹੈ।
ਦੂਜੀ ਬਾਤ ਰਹਿ ਲੈ ਕਾਲ।
ਦੂਜੀ ਗੱਲ ਆਪਣੇ ਕੰਨਾਂ ਵਿੱਚ ਵੀ ਨਹੀਂ ਧਾਰਨ ਕਰਦੇ।
ਊਠ ਬੈਠ ਰਾਤ ਜਾਤੇ।
ਉੱਠਦਿਆਂ, ਬਹਿੰਦਿਆਂ, ਆਉਂਦਿਆਂ, ਜਾਂਦਿਆਂ,
ਵਰ ਮੈਂ ਸੁਰ ਮਹਿ ਸਭੀ ਥਾਨ।
ਭਾਵੇਂ ਜੰਗ ਜੰਗਲ ਵਿੱਚ ਹੋਣ ਤੇ ਭਾਵੇਂ ਗੁਰੂ ਘਰ ਵਿੱਚ ਹੋਣ,
ਸੱਚਨ ਸੱਚ ਬਚਨ ਉਤਰੈ।
ਮੁਖ ਤੋਂ ਵਿੱਚੋਂ ਕੇਵਲ ਸੱਚਨ ਸੱਚ ਹੀ ਉਚਾਰਨ ਕਰਦੇ ਹਨ।
ਮਨ ਰਾਖੈ ਸਤਿਗੁਰੂ ਕੋ ਧਿਆਨ।
ਮਨ ਦੇ ਵਿੱਚ ਹਮੇਸ਼ਾ ਗੁਰੂ ਕੇ ਚਰਨਾਂ ਦਾ ਧਿਆਨ ਰੱਖਦੇ ਹਨ।
ਸਿੱਖ ਸੰਗਤ ਸਗਲੀ ਸੁਣ ਕਰ।
ਤਾਂ ਸਾਰੀਆਂ ਸਿੱਖ ਸੰਗਤਾਂ ਨੇ ਭਾਈ ਸੱਚਨ ਸੱਚ ਦੇ ਮੁਖ ਵਿੱਚੋਂ ਸੁਣ ਕਰਕੇ
ਸੱਚਨ ਸੱਚ ਨਾਮ ਕੇ ਤਾਹੀ।
ਸਿੱਖ ਦਾ ਨਾਮ ਸੱਚਨ ਸੱਚ ਰੱਖ ਦਿੱਤਾ ਹੈ।
ਦਇਆ ਕਰੈ ਤਿਸ ਪਰ ਧਾਰੈ।
ਤਾਂ ਸਾਰੇ ਬਹੁਤ ਦਇਆ ਕਰਦੇ ਤੇ ਬੜਾ ਪ੍ਰੇਮ ਕਰਦੇ ਹਨ।
ਤਸੈ ਬਹੁਤ ਸਭ ਰਖਾਈ।
ਤਾਂ ਸਾਰੇ ਬਹੁਤ ਪ੍ਰਸੰਨ ਹੁੰਦੇ ਹਨ।
ਆਵੋ ਸੱਚਨ ਸੱਚ ਪੁਕਾਰੈ।
ਤਾਂ ਸਿੱਖ ਸੰਗਤਾਂ ਕਹਿੰਦੀਆਂ, ਭਾਈ ਸੱਚਨ ਸੱਚ ਜੀ ਆਓ।
ਬਹੁਤ ਸਰਾਹੈ ਦੇਵ ਦਿਖਾਈ।
ਤਾਂ ਉਹਨਾਂ ਦੀ ਸੇਵਾ ਵੇਖ ਕਰਕੇ ਬੜੀ ਸਲਾਹੁਤਾ ਕਰਦੇ ਹਨ।
ਕੀਰਤਨ ਆਨੈ ਆਇ ਸਮਾਨੈ।
ਲੱਕੜਾਂ ਲਿਆਉਂਦੇ ਆਗਿਆ ਮੰਨਦੇ ਹਨ।
ਜੋ ਤੈ ਕਹਿ ਸੋ ਫੇਰੈ ਨਾਹੀ।
ਜੋ ਵੀ ਸਿੱਖ ਕਹਿੰਦਾ ਆਗਿਆ ਮੋੜਦਾ ਨਹੀਂ ਹੈ।
ਇਹ ਸੰਗਤ ਖੁਸ਼ੀ ਹੋਤ ਲੈਤ।
ਤਾਂ ਇਉਂ ਸੰਗਤ ਦੀ ਨਿਤ ਖੁਸ਼ੀ ਹੁੰਦੀ ਹੈ।
ਸਤਿਗੁਰ ਪੀਰ ਹੋਏ ਕਿਰਪਾਲ।
ਤਾਂ ਸਤਿਗੁਰਾਂ ਦੀ ਵੀ ਬੜੀ ਕਿਰਪਾ ਹੈ।
ਜਿਸ ਪਰ ਸਿੱਖ ਪ੍ਰਸੰਨ ਰਹਿ ਸੋ।
ਬਾਈ ਜੇ ਸਿੱਖ ਤੇ ਗੁਰੂ ਕੀ ਸਿੱਖ ਸੰਗਤਾਂ ਪ੍ਰਸੰਨ ਹਨ,
ਤਿਸ ਪਰ ਗੁਰੂ ਪ੍ਰਸੰਨ ਰਸਾਲ।
ਜਿਨ੍ਹਾਂ ਤੇ ਸਿੱਖ ਸੰਗਤਾਂ ਪ੍ਰਸੰਨ ਉਹਨਾਂ ਤੇ ਗੁਰੂ ਪ੍ਰਸੰਨ ਹੁੰਦਾ ਹੈ।
ਗੁਰ ਪ੍ਰਸੀਦ ਹੋਏ ਜਿਸ ਪਰ ਜਾਣੋ।
ਜਿਨ੍ਹਾਂ ਤੇ ਗੁਰੂ ਪ੍ਰਸੰਨ ਹੋ ਜਾਂਦਾ ਹੈ,
ਤਿਸ ਪਰ ਕੀ ਲੋਕ ਪਤ ਦਿਆਲ।
ਉਹਨਾਂ ਦੇ ਉੱਤੇ ਤਿੰਨਾਂ ਲੋਕਾਂ ਦਾ ਜਿਹੜਾ ਪਤੀ ਵਾਹਿਗੁਰੂ ਉਹ ਦਿਆਲੂ ਹੋ ਜਾਂਦਾ ਹੈ।
ਗੁਰ ਪ੍ਰਸੰਨ ਹੋਏ ਜਬ ਜਿਸ ਪਰ।
ਤਾਂ ਜਿਨ੍ਹਾਂ ਤੇ ਵਾਹਿਗੁਰੂ ਪ੍ਰਸੰਨ ਹੁੰਦਾ ਹੈ,
ਕਰੁਣਾ ਕਰੈ ਤਰਾਸਰ ਜਾਲ।
ਉਹਨਾਂ ਨੂੰ ਜੜ ਚੇਤਨ ਸਾਰੇ ਜੀਵ ਸੁੱਖ ਦਿੰਦੇ ਹਨ।
ਕੰਬਰ ਏਕ ਕਰੈ ਤਨ ਛਾਦਲ।
ਸਰੀਰ ਢੱਕਣ ਵਾਸਤੇ ਇੱਕ ਕੰਬਲ ਪਾਸ ਰੱਖਦੇ ਹਨ।
ਪੂਰੇ ਵਾਰੂ ਕਰੈ ਉਚਾਰ।
ਤਾਂ ਕੁਝ ਉਹਨਾਂ ਨੂੰ ਭੂਰੀ ਵਾਲਾ ਵੀ ਕਹਿੰਦੇ ਹਨ।
ਸੇਵੈ ਸਦਾ ਦੇਵ ਕੀ ਸੇਵਾ।
ਤਾਂ ਸਦਾ ਲੰਗਰਾਂ ਦੀ ਸੇਵਾ ਕਰਦਾ ਹੈ।
ਤਿਆਗ ਸੰਗਾ ਆਦਿ ਕਾਰ।
ਤਾਂ ਲੰਗਰਾਂ ਵਾਸਤੇ ਬਾਲਣ ਲਿਆਉਂਦਾ ਹੈ।
ਸੋਗਨ ਬਿਖੈ ਨਿਰਪਤ ਗਲਤ।
ਇਉਂ ਬਾਲਣ ਲੈਣ ਵਾਸਤੇ ਹਰ ਰੋਜ਼ ਜਾਂਦੇ ਹਨ।
ਇੱਕ ਦਿਨ ਗਇਓ ਬੰਦ ਦੇ ਭਾਰ।
ਤਾਂ ਕਹਿੰਦੇ ਇੱਕ ਦਿਨ ਉਹ ਬਾਲਣ ਲੈਣ ਵਾਸਤੇ ਗਏ ਹਨ।
ਸੋ ਨਰਪਤੀ ਦਾਰ ਤੇ ਕਰ।
ਤਾਂ ਜੋ ਰਾਜੇ ਦੀ ਇਸਤਰੀ ਸੀ, ਉਹਨੇ ਜਦੋਂ ਭਾਈ ਸੱਜਣ ਸੱਚ ਨੂੰ ਵੇਖਿਆ ਹੈ,
ਆਈ ਦੌਰ ਮੌਤ ਕਰਾਰ।
ਉਹ ਭੱਜੀ ਆਉਂਦੀ ਹੈ, ਜਿਸ ਦਾ ਜਿਹੜਾ ਸਰੂਪ ਹੈ ਬੜਾ ਭਿਆਨਕ ਹੈ।
ਸਿਰ ਪਰ ਬਾਰ ਖੰਡੀ ਪਹੁੰਚੋ ਦਿਸ।
ਤਾਂ ਉਸਦੇ ਸਿਰ ਦੇ ਜਿਹੜੇ ਕੇਸ ਹਨ ਉਹ ਖਿਲਰੇ ਹੋਏ ਹਨ।
ਨਗਨ ਅੰਗ ਸੰਦੂਰ ਸਕੇਰਾ।
ਤਾਂ ਸਰੀਰ ਦੇ ਸਾਰੇ ਅੰਗ ਨਗਨ ਹਨ।
ਪਾਏ ਦਾਗ ਮੈਂ ਬੰਦ ਵਿਚਰੈ।
ਤਾਂ ਅਜਿਹੀ ਡਰਾਉਣੀ ਸ਼ਕਲ ਬਣਾ ਕਰਕੇ ਤੇ ਜੰਗਲ ਵਿੱਚ ਵਿਚਰਦੀ ਹੈ।
ਸੱਚਨ ਸੱਚ ਗਏ ਉਤ ਲਹੇਰ।
ਤਾਂ ਉਸਨੇ ਆ ਕਰਕੇ ਭਾਈ ਸੱਚਨ ਸੱਚ ਨੂੰ ਫੜ ਲੈਣਾ ਕੀਤਾ ਹੈ।
ਗਲ ਲਗਤੀ ਮੁਖ ਦੰਤਰ ਕਾਟਤ।
ਭਾਈ ਸੱਚਨ ਸੱਚ ਦੇ ਗਲ ਨਾਲ ਲਿਪਟ ਗਈ ਤੇ ਦੰਦਾਂ ਨਾਲ ਕੱਟਣ ਲੱਗੀ ਹੈ।
ਕਰੇ ਲਖਨ ਕੀ ਘਾਵ ਟੇਕ ਲੇਰ।
ਤਾਂ ਉਹਨਾਂ ਦੇ ਕੁਝ ਨਹੁੰ ਮਾਰੇ, ਉਹ ਸਰੀਰ ਜ਼ਖਮੀ ਕਰ ਦਿੱਤਾ ਹੈ।
ਛੂਟਦੇ ਬਲ ਕਰਿਓ ਆਪਣੀ,
ਆਪਣਾ ਬਹੁਤ ਜ਼ੋਰ ਲਾਇਆ, ਛੁੱਟਣਾ ਚਾਹੁੰਦੇ ਹਨ।
ਤਉ ਨ ਛੂਟਿਓ ਤਰਾਸ ਬਡੇਰ।
ਤਾਂ ਜਦੋਂ ਛੱਡਿਆ ਨਾ ਤੇ ਬਹੁਤਾ ਦਿਲ ਵਿੱਚ ਡਰ ਗਏ ਹਨ।
ਤਾਰ ਰੁਦਰ ਬਹੁਤ ਰਵਿਓ,
ਤਾਂ ਸੱਚਨ ਸੱਚ ਜ਼ਖਮੀ ਹੋ ਗਿਆ ਤੇ ਜ਼ਖਮਾਂ ਵਿੱਚ ਖੂਨ ਸਿੰਮਿਆ ਹੈ।
ਕਰੈ ਜਦ ਛੂਟਣ ਦਸਤਾਸ।
ਤਾਂ ਉਸ ਕੋਲੋਂ ਛੁੱਟਣ ਵਾਸਤੇ ਬੜਾ ਯਤਨ ਕਰ ਰਹੇ ਹਨ।
ਲੀੜ ਰੀਤ ਦੂਰ ਕਰਿਓ ਜਬ,
ਮਸਾਂ ਮਸਾਂ ਉਹਨੂੰ ਥੋੜਾ ਜਿਹਾ ਆਪਣੇ ਤੋਂ ਪਰੇ ਕੀਤਾ ਹੈ,
ਇੱਕ ਦੂਜ ਸੋ ਪ੍ਰਕਾਸ਼।
ਆਪਣਾ ਬਹੁਤਾ ਜ਼ੋਰ ਲਾ ਕਰਕੇ।
ਬਲ ਕਰੀ ਕਰ ਮੈਂ ਮਨ ਘਾਤ ਧਾਰੀ,
ਤਾਂ ਆਪਣੇ ਹੱਥ ਵਿੱਚ ਇੱਕ ਲੱਕੜ ਫੜ ਲਈ ਹੈ,
ਇੱਕ ਦੋਏ ਹੁੱਤੀ ਪਾਏ ਬੜ ਤਰਾਸ।
ਇੱਕ ਦੋ ਸੋਟੀਆਂ ਮਾਰ ਕੇ ਡਰਾ ਦਿੱਤਾ ਹੈ।
ਤਬ ਤਜ ਕਰ ਕੰਨ ਦਸ ਗਮਣੀ,
ਫਿਰ ਇਉਂ ਛੱਡ ਕੇ ਉਹ ਜੰਗਲ ਵੱਲ ਭੱਜ ਗਈ ਹੈ।
ਮੈਂ ਬਾਵਰੀ ਸੁਧ ਬਦਨਾਸ।
ਤਾਂ ਇਉਂ ਜਿਹੜੀ ਬਹੁਤੀ ਪਾਗਲ ਹੋ ਚੁੱਕੀ, ਜਿਹਨੂੰ ਆਪਣੇ ਸਰੀਰ ਦੀ ਵੀ ਸੁੱਧ ਬੁੱਧ ਨਹੀਂ ਹੈ।
ਸੂਜਨ ਕੁਝ ਕੇਲੋ ਤਰਾਸਤ,
ਤਾਂ ਭਾਈ ਸੱਚਨ ਸੱਚ ਨੇ ਡਰਦੇ ਡਰਦੇ ਕੁਝ ਕੁ ਬਾਲਣ ਇਕੱਠਾ ਕੀਤਾ ਹੈ।
ਤੂਰ ਬਨ ਹਤਿਓ ਔਰ ਪੁਰ ਔਰ।
ਤੁਰੰਤ ਪੰਨ ਬੰਨ੍ਹ ਕੇ ਤੇ ਸਿਰ ਤੇ ਰੱਖ ਕੇ ਨਗਰ ਵੱਲ ਚੱਲੇ ਹਨ।
ਆਗੇ ਚੱਲਤ ਵੇਖ ਕੋ ਕੁਛ,
ਜਾਂਦੇ ਅੱਗੇ ਵੱਲ ਹਨ, ਪਰ ਵੇਖਦੇ ਪਿੱਛੇ ਹਨ।
ਤਰਾਸ ਭਇਓ ਦੇਖਿਓ ਘੋਰ।
ਇਉਂ ਡਰਦਿਆਂ ਡਰਦਿਆਂ ਪਿੱਛੇ ਨੂੰ ਵੇਖਦਿਆਂ ਅੱਗੇ ਨੂੰ ਤੁਰਦੇ ਹਨ।
ਗੋਇੰਦ ਪਹੁੰਚਿਓ ਆਏ ਕਰੋਦਰ,
ਤਾਂ ਜਦੋਂ ਗੋਇੰਦਵਾਲ ਸਾਹਿਬ ਪਹੁੰਚੇ ਹਨ
ਸਭ ਤੇ ਲੱਕੜੀ ਥੋਰ।
ਤਾਂ ਉਹਨਾਂ ਦੇ ਪਾਸ ਲੱਕੜਾਂ ਥੋੜੀਆਂ ਤੇ ਜ਼ਖਮਾਂ ਵਿੱਚ ਖੂਨ ਬਹੁਤਾ ਸਿੰਮਦਾ ਹੈ।
ਤਬ ਲੋਕ ਸਭ ਲੋਕਨ ਬੂਛ ਬੂਝਿਓ,
ਤਾਂ ਜਿੰਨਾ ਜਿੰਨਾ ਵੀ ਉਹਨਾਂ ਭਾਈ ਸੱਚਨ ਸੱਚ ਨੂੰ ਵੇਖਿਆ ਹੈ,
ਕਹਾਂ ਪਿਓ ਤੁਝ ਕੋ ਦਸਥਾਰ।
ਤਾਂ ਸਾਰੇ ਪੁੱਛਦੇ, ਭਾਈ ਸੱਚਨ ਸੱਚ ਜੀ, ਕੀ ਗੱਲ ਹੋਈ ਹੈ?
ਤੁਸੀ ਸਤਿਗੁਰ ਨੇ ਨਿਕਟ ਹਕਾਰਿਓ,
ਜਦੋਂ ਸਤਿਗੁਰਾਂ ਨੂੰ ਪਤਾ ਲੱਗਿਆ ਤੇ ਮਹਾਰਾਜ ਜੀ ਨੇ ਸੱਚਨ ਸੱਚ ਨੂੰ ਆਪਣੇ ਪਾਸ ਸੱਦਿਆ ਹੈ।
ਪੂਛਤ ਭਏ ਕਹਾਂ ਇਸਕੇ ਕੇਨ।
ਪੁੱਛਣ ਲੱਗੇ, ਭਾਈ ਤੁਹਾਨੂੰ ਕੀ ਹੋ ਗਿਆ ਹੈ?
ਤਿਨ ਦਿਨ ਘਾਵ ਕਰੇ ਤੁਝ ਮਾਰਿਓ,
ਤੁਹਾਨੂੰ ਕਿਹਨੇ ਮਾਰਿਆ, ਕਿਹਨੇ ਜ਼ਖਮੀ ਕੀਤਾ ਹੈ?
ਰੋ ਸਰਾਵ ਤੇ ਉਰ ਧੀਨ।
ਤਾਂ ਜ਼ਖਮਾਂ ਦੇ ਵਿੱਚੋਂ ਖੂਨ ਸਿਮ ਰਿਹਾ ਤੇ ਬੜਾ ਭੈਭੀਤ ਹੋਇਆ ਹੈ।
ਕੌਣ ਲੜਿਓ ਕਿਨ ਵਿਗਿ ਪਸਾਰਿਓ,
ਤਾਂ ਕੌਣ ਤੁਹਾਡੇ ਨਾਲ ਲੜਿਆ, ਕਿਹਨੇ ਤੁਹਾਨੂੰ ਵਿਘਨ ਦਿੱਤਾ ਹੈ?
ਆਰ ਲੱਕੜੀ ਥੋਰੀ ਬਨ ਲੀਨ।
ਤਾਂ ਜੰਗਲ ਵਿੱਚੋਂ ਅੱਜ ਲੱਕੜਾਂ ਵੀ ਥੋੜੀਆਂ ਲਿਆਏ ਹੋ।
ਬਾਹਰ ਗੁਰੂ ਲੱਗੀ ਕੋਈ ਦੀਰਘ,
ਅੱਜ ਜੰਗਲ ਵਿੱਚ ਗਿਆਂ ਵੀ ਬਹੁਤਾ ਸਮਾਂ ਲੱਗ ਗਿਆ ਹੈ।
ਲਿਖ ਬਿਰਤਾਂਤ ਕਬੋ ਲੈ ਸਭ ਚੀਨ।
ਭਾਈ ਸਾਹਿਬ, ਆਪਣਾ ਸਾਰਾ ਬਿਰਤਾਂਤ ਸੁਣਾਓ।
ਆਗੇ ਸਤਿਗੁਰ ਹੱਥ ਜੋੜ ਕਰ,
ਤਾਂ ਸਤਿਗੁਰਾਂ ਦੇ ਅੱਗੇ ਹੱਥ ਜੋੜ ਕਰਕੇ ਖੜੇ ਹਨ।
ਉਚਰਿਓ ਬਨ ਮੈਂ ਏਕ ਬਲਾਏ।
ਤਾਂ ਕਹਿਣ ਲੱਗਾ, ਮਹਾਰਾਜ, ਜੰਗਲ ਵਿੱਚ ਇੱਕ ਬਲਾ ਰਹਿੰਦੀ ਹੈ।
ਬਾਹਰ ਗਲੀ ਸਭ ਨਗਰ ਅੰਗ ਤੇ,
ਤਾਂ ਉਸਦੇ ਵਾਲ ਖਿਲਰੇ, ਸਾਰੇ ਅੰਗਾਂ ਕਰਕੇ ਨਗਨ ਹੈ।
ਮੋਹਿ ਬਲੋਕ ਪੂਰਨੇ ਆਏ।
ਉਹ ਮੈਨੂੰ ਵੇਖ ਕੇ ਤੇ ਝਟਪਟ ਆ ਗਈ ਹੈ।
ਕਰ ਲਾਤੀ ਨਖ ਦੰਤ ਹੋਤੇ ਬਹੁ,
ਮਹਾਰਾਜ, ਮੇਰੇ ਗਲ ਨਾਲ ਚੰਬੜ ਗਈ ਤੇ ਦੰਦ ਅਤੇ ਨਹੁੰਆਂ ਨਾਲ ਮੈਨੂੰ ਕੱਟਿਆ ਹੈ।
ਮੀਟ ਮੀਟ ਮੈਂ ਆਪ ਛੁਡਾਏ।
ਮੈਂ ਮਸਾਂ ਮਸਾਂ ਆਪਣਾ ਆਪ ਬਚਾਇਆ ਹੈ।
ਤਿਸ ਦਿਸ ਮੇਰੂ ਬਣੈ ਨ ਜਾਣੂ,
ਮਹਾਰਾਜ, ਹੁਣ ਉਧਰਲੀ ਦਿਸ਼ਾ ਵੱਲ ਮੇਰਾ ਜਾਣਾ ਬਣਦਾ ਨਹੀਂ ਹੈ, ਉਹ ਫੜ ਕੇ ਮੈਨੂੰ ਮਾਰ ਦੇਗੀ।
ਪਕੜੈ ਪਾਏ ਪ੍ਰਾਨ ਸਾਏ। ਸਬਦਾ ਲੈਨ ਦੇਈ ਨੇ ਤਿਸਨੇ,
ਮਹਾਰਾਜ, ਉਹਨੇ ਮੈਨੂੰ ਬਹੁਤਾ ਬਾਲਣ ਇਕੱਠਾ ਨਹੀਂ ਕਰਨ ਦਿੱਤਾ ਹੈ।
ਦੇਖ ਤਰਾਸ ਹਿਰਦੇ ਉਪਜਾਏ।
ਉਹਨੂੰ ਵੇਖ ਕਰਕੇ ਮੇਰੇ ਮਨ ਵਿੱਚ ਬੜਾ ਡਰ ਪੈਦਾ ਹੋਇਆ ਹੈ।
ਚਾਰ ਬਾਤੇ ਛੂਟਣ ਹੋਇਓ,
ਤਾਂ ਚੰਗੇ ਭਾਗਾਂ ਕਰਕੇ ਅੱਜ ਛੁੱਟਣਾ ਹੋਇਆ ਹੈ,
ਨਾਇਕ ਮਾਰ ਦੇ ਤਸਾਏ।
ਨਹੀਂ ਤਾਂ ਉਸੇ ਥਾਂ ਹੀ ਉਹਨੇ ਮਾਰ ਦੇਣਾ ਸੀ।
ਰੇ ਪੁਕਾਰ ਸੁਮਾਨਵ ਨੇਰੇ,
ਮੈਂ ਬਹੁਤ ਪੁਕਾਰਾਂ ਕੀਤੀਆਂ, ਪਰ ਕੋਲੇ ਕੋਈ ਮਨੁੱਖ ਵੀ ਨਹੀਂ ਹੈ
ਆਪ ਚੜਾਵੇ ਤੋ ਜੋ ਬਲ ਲਾਏ।
ਜਿਹੜਾ ਆ ਕੇ ਮੈਨੂੰ ਛੁਡਾ ਲੈਂਦਾ।
ਅਬਰ ਦਿਸਾਈ ਲੈ ਕੇ
ਮਹਾਰਾਜ, ਲੱਕੜਾਂ ਲੈਣ ਵਾਸਤੇ ਕਿਸੇ ਹੋਰ ਦਿਸ਼ਾ ਜਾਵਾਂਗਾ।
ਮੈਂ ਅਨ ਹੋ ਭਾਈ ਸੇ ਭਾਈ।
ਮਹਾਰਾਜ, ਜਿਵੇਂ ਅੱਗੇ ਜਾਣਾ ਉਸੇ ਤਰ੍ਹਾਂ ਫਿਰ ਹੁਣ ਵੀ ਜਾਇਆ ਕਰਾਂਗਾ।
ਸੁਣ ਕਰ ਸ੍ਰੀ ਗੁਰੂ ਅਮਰਦਾਸ ਕਹੈ,
ਤਾਂ ਇਉਂ ਸੁਣ ਕਰਕੇ ਭਾਈ ਸੱਜਣ ਸੱਚ ਤੋਂ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਬੋਲੇ ਹਨ।
ਮਨ ਤੈ ਕਰੋ ਸੋ ਨਹੀਂ ਬੁਲਾਏ।
ਤਾਂ ਮਹਾਰਾਜ ਕਹਿੰਦੇ, ਭਾਈ ਡਰਨ ਦੀ ਲੋੜ ਨਹੀਂ, ਉਹ ਕੋਈ ਬਲਾ ਨਹੀਂ ਹੈ,
ਭੂਪ ਹਰੀ ਗੁਰ ਤਿਸ ਕੀ ਦਾਰਾ,
ਉਹ ਹਰੀਪੁਰ ਦੇ ਰਾਜੇ ਦੀ ਰਾਣੀ ਹੈ।
ਭਈ ਭਈ ਬਾਵਰੀ ਸੁਣੈ ਕਾਏ।
ਤਾਂ ਉਹ ਪਾਗਲ ਹੋ ਗਈ ਤੇ ਜਿਹਨੂੰ ਸੁੱਧ ਬੁੱਧ ਨਹੀਂ ਹੈ।
ਜਾਉ ਕੋਰ ਲਿਓ ਕੋਰ ਮਾਰੀ,
ਮਹਾਰਾਜ ਨੇ ਆਖਿਆ, ਜਦੋਂ ਕੱਲ੍ਹ ਨੂੰ ਬਾਲਣ ਲੈਣ ਜਾਓਗੇ ਸਾਡੀ ਖੜਾਂ ਲੈ ਕਰਕੇ ਜਾਇਓ, ਜਦੋਂ ਤੇਰੇ ਵੱਲ ਦੌੜ ਕੇ ਆਵੇਗੀ ਤਾਂ ਇਹ ਖੜਾਂ ਲੈ ਕਰਕੇ ਉਹਦੇ ਸਿਰ ਵਿੱਚ ਮਾਰਿਓ,
ਜਬ ਆਵੈ ਤੇਰੀ ਧਾਏ। ਤਦੋ ਸੀਸ ਮੈਂ ਹੋਇ ਸੁਰਾਜੀ, ਆਪਣੇ ਸੰਗ ਤਾਹੀ ਲੈ ਆਏ।
ਉਸੇ ਵੇਲੇ ਤੰਦਰੁਸਤ ਹੋ ਜਾਏਗੀ ਤੇ ਉਹਨੂੰ ਆਪਣੇ ਨਾਲ ਲੈ ਕਰਕੇ ਆਉਣਾ।
ਸੁਣ ਕਰ ਸੰਗਤ ਬਿਸਮ ਹੋਇ ਕਰ,
ਇਉਂ ਸਾਰੀ ਸੰਗਤ ਨੇ ਹੈਰਾਨ ਹੋ ਕੇ ਗੱਲ ਸੁਣੀ ਹੈ।
ਸਚਨ ਸਤ ਸਾਧ ਬਜਾਏ।
ਤਾਂ ਸੱਚਨ ਸੱਚ ਨੂੰ ਕਹਿਣ ਲੱਗੇ, ਤੁਹਾਨੂੰ ਹੁਣ ਡਰਨ ਦੀ ਲੋੜ ਨਹੀਂ ਹੈ, ਤਾਂ ਨਿਸ਼ਚਿੰਤ ਹੋ ਕਰਕੇ ਬਾਲਣ ਲੈਣ ਜਾਇਓ।
ਨਹਿ ਡਰੋ ਜਾਏ ਤਿਸ ਕੀ ਜਸ, ਨਿਰਤਾਈ ਕਰ ਭਾਗ ਦਾਤ ਸਦਾ ਖਾਏ।
ਤਾਂ ਇਉਂ ਗੁਰੂ ਕਾ ਬਚਨ ਮੰਨ ਕੇ ਸੰਗਤਾਂ ਤੋਂ ਦਿਲਾਸਾ ਲੈ ਕਰਕੇ ਰਾਤ ਬਤੀਤ ਕੀਤੀ ਹੈ।
ਵੇਦ ਦੂਰ ਤੇ ਕੂਕ ਪੁਕਾਰਤ,
ਅਗਲੇ ਦਿਨ ਜਦੋਂ ਬਾਲਣ ਲੈਣ ਗਏ ਹਨ ਤੇ ਉਹਨੇ ਦੂਰੋਂ ਹੀ ਵੇਖ ਕਰਕੇ ਤੇ ਪੁਕਾਰਨਾ ਸ਼ੁਰੂ ਕੀਤਾ ਹੈ।
ਭੈ ਦਾਇਕ ਜੋਤ ਕੀ ਲਗਾਈ।
ਬੜੀ ਭੈਦਾਇਕ ਹੈ, ਜਿਹੜੀ ਦੇਖਣ ਨੂੰ ਵੀ ਮਨ ਨਹੀਂ ਕਰਦਾ ਹੈ।
ਤੁਝੈ ਤੁਝੈ ਹੁਲਾਰਤ ਦੌਰੀ,
ਤਾਂ ਉੱਚੀਆਂ ਬਾਹਾਂ ਚੁੱਕੀਆਂ ਹਨ ਤੇ ਭੱਜੀ ਆਉਂਦੀ ਹੈ।
ਕਰ ਜੰਨਤ ਗਈ ਤਿਸ ਮਾਏ।
ਤਾਂ ਬੜੀ ਛੇਤੀ ਨੇੜੇ ਭਾਈ ਸੱਚਨ ਸੱਚ ਦੇ ਆ ਗਈ ਹੈ।
ਕਰ ਮਾਰਨ ਕੋ ਜਬਹੁ ਕੁਸਰੀ,
ਤਾਂ ਮਾਰਨ ਵਾਸਤੇ ਜਦੋਂ ਉਹਨੇ ਉੱਤੇ ਆਪਣੀ ਬਾਂਹ ਕੀਤੀ ਹੈ
ਸਤੀ ਕਉ ਸਤੀ ਤਸੀ ਬਜਾਰ।
ਤਾਂ ਭਾਈ ਸੱਚਨ ਸੱਚ ਨੇ ਗੁਰੂ ਕੇ ਚਰਨਾਂ ਦੀ ਖੜਾਂ ਉਹਦੇ ਸਿਰ ਵਿੱਚ ਮਾਰੀ ਹੈ।
ਸੁਣ ਭਰੀ ਸ਼ੂਵਤ ਸੁਧ ਹੋਈ,
ਤਾਂ ਜਦੋਂ ਹੀ ਗੁਰੂ ਕੇ ਚਰਨਾਂ ਦੀ ਖੜਾਂ ਉਹਦੇ ਸਿਰ ਵਿੱਚ ਵੱਜੀ, ਸੁੱਧ ਹੋ ਗਈ ਹੈ।
ਬੈਠ ਗਈ ਤਨ ਪਈ ਸੰਭਾਰ।
ਤਾਂ ਉਸੇ ਵੇਲੇ ਥੱਲੇ ਬਹਿ ਗਈ ਤੇ ਸਰੀਰ ਦੀ ਸੰਭਾਲਣ ਜਿਹੜੀ ਹੈ ਸੰਭਾਲ ਕਰਨ ਲੱਗੀ ਹੈ।
ਨਦਰ ਆਂਦੀ ਸੁਖ ਕੀ,
ਤਾਂ ਆਪਣਾ ਸਰੀਰ ਅਲਫ ਨਗਨ ਜਾਣ ਕਰਕੇ ਹੁਣ ਸੰਕੋਚ ਕਰਦੀ ਹੈ।
ਅਬ ਲੱਜਾ ਕੂਚਤ ਮੈਂ ਘਰ।
ਤਾਂ ਚਿੱਤ ਵਿੱਚ ਬਹੁਤੀ ਸ਼ਰਮਿੰਦਗੀ ਧਾਰਨ ਕਰਦੀ ਹੈ।
ਸਿਮਰਨ ਕਰੀ ਵਾਰਤਾ ਸੋ,
ਤਾਂ ਚਿੱਤ ਵਿੱਚ ਸਾਰੀ ਗੱਲ ਉਹ ਸੋਚਣ ਲੱਗੀ ਹੈ
ਕਮਲੀ ਸ੍ਰੀ ਗੁਰ ਕੀ ਵਿਚਾਰ।
ਕਿ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਨੇ ਮੈਨੂੰ ਕਮਲੀ ਉਚਾਰਨ ਕੀਤਾ ਸੀ।
ਹੇ ਗੁਰਸਿੱਖ ਮੋਇ ਬਸਤਰ ਦੇਵ ਕੁਛ,
ਤਾਂ ਹੁਣ ਗੁਰਸਿੱਖ ਨੂੰ ਕਹਿੰਦੀ ਹੈ ਕਿ ਕਿਰਪਾ ਕਰੋ ਮੈਨੂੰ ਤਨ ਢੱਕਣ ਵਾਸਤੇ ਕੁਝ ਬਸਤਰ ਦਿਓ,
ਤਨ ਸਾਜਨ ਮੈਂ ਕਰੋ ਸੁਧਾਰ।
ਤਾਂ ਜਿਸ ਕੱਪੜੇ ਨਾਲ ਮੈਂ ਆਪਣਾ ਤਨ ਢੱਕ ਲਵਾਂ,
ਸ੍ਰੀ ਗੁਰੂ ਨੇ ਤੇ ਆਏ ਬਖਸਾਵਾ,
ਗੁਰਾਂ ਕੇ ਚਰਨਾਂ ਦੇ ਪਾਸ ਜਾ ਕੇ ਆਪਣਾ ਗੁਨਾਹ ਬਖਸ਼ਾ ਲਵਾਂ।
ਮੈਂ ਜਨ ਦਾਸ ਤੁ ਆਗਿਆ ਧਾਰ।
ਤਾਂ ਜੋ ਮੈਂ ਆਪਣਾ ਅਪਰਾਧ ਕੀਤਾ ਹੈ,
ਮਹਾ ਕਸ਼ਟ ਮੋਇ ਪ੍ਰਾਪਤ ਹੋਇਓ,
ਗੁਰੂ ਕੀ ਆਗਿਆ ਨਾ ਮੰਨਣ ਕਰਕੇ ਭਿਆਨਕ ਦੁੱਖ ਮਿਲਿਆ ਹੈ।
ਅਬ ਹੋਈ ਤਨ ਦੀ ਤਨ ਕੀ ਸੰਭਾਰ।
ਤਾਂ ਹੁਣ ਮੈਨੂੰ ਕਾਫੀ ਸਮੇਂ ਬਾਅਦ ਆਪਣੇ ਤਨ ਦੀ ਸੋਝੀ ਆਈ ਹੈ।
ਦਰਸ਼ਨ ਕਰੈ ਦੋਸ ਨ ਨਾਸੈ,
ਸਤਿਗੁਰਾਂ ਦੇ ਦਰਸ਼ਨ ਕਰਾਂਗੀ, ਦੋਸ਼ ਨਾਸ਼ ਹੋਣਗੇ।
ਲੈ ਚੱਲ ਤੂੰ ਪੁਰੀ ਮਝਾਰ।
ਤਾਂ ਹੁਣ ਕਿਰਪਾ ਕਰੋ ਤੇ ਮੈਨੂੰ ਨਗਰ ਵਿੱਚ ਲੈ ਜਾਓ।
ਸੁਣ ਕੰਬਲ ਆਪਣੀ ਤਨ ਦੀਸ,
ਇਉਂ ਭਾਈ ਸੱਚਨ ਸੱਚ ਨੇ ਸੁਣ ਕੇ ਆਪਣਾ ਕੰਬਲ ਉਸ ਨੂੰ ਦਿੱਤਾ ਹੈ।
ਢੱਕ ਤਨ ਆਪਣੇ ਸੰਗ ਲਿਆਏ।
ਤਾਂ ਉਸ ਦਾ ਸਰੀਰ ਢੱਕ ਕੇ ਤੇ ਆਪਣੇ ਨਾਲ ਲੈ ਕਰਕੇ ਚੱਲੇ ਹਨ।
ਜੋ ਵਡਭਾਗ ਖਰੇ ਕਬਿਆ ਕੇ,
ਤਾਂ ਉਹ ਦੋਨੇ ਵੱਡਿਆਂ ਭਾਗਾਂ ਵਾਲੇ ਗੁਰੂ ਕੇ ਚਰਨਾਂ ਵਿੱਚ ਖੜੇ ਹਨ।
ਸਤਿਗੁਰ ਤਿਨ ਦਿਨ ਦਿਵੋ ਬਿਨਸਾਏ।
ਤਾਂ ਸਤਿਗੁਰਾਂ ਨੇ ਵੇਖ ਕੇ ਤੇ ਥੋੜਾ ਜਿਹਾ ਮੁਸਕਰਾਉਣਾ ਕੀਤਾ ਹੈ।
ਕਿਰਪਾ ਕਰੀ ਤੁਮ ਤੇ ਸਰੋਤਮ।
ਤਾਂ ਸਤਿਗੁਰੂ ਗੁਰੂ ਅਮਰਦਾਸ ਸਾਹਿਬ ਜੀ ਮਹਾਰਾਜ ਜੀ ਨੇ ਕਿਰਪਾ ਕੀਤੀ ਤੇ ਇਉਂ ਫਿਰ ਕਿਹਾ ਹੈ,
ਅਬ ਇਸਤਰੀ ਬਨ ਰਹੋ ਥਾਏ।
ਆਖਿਆ ਸਾਡਾ ਪੁੱਤ ਸਾਡੀ ਨੂੰਹ ਨਾਲ ਬਈ ਬੜਾ ਸੋਹਣਾ ਲੱਗਦਾ ਹੈ।
ਤੇਰੀ ਘਾਲ ਪਰੀ ਅਬ ਥਾਏ ਸੋ।
ਕਹਿਣ ਲੱਗੇ ਸੱਚਨ ਸੱਚ ਤੇਰੀ ਘਾਲ ਥਾਏ ਪੈ ਗਈ ਹੈ,
ਮੇਰੋ ਧਿਆਨ ਕਰੋ ਕਰ ਜਾਏ।
ਵੀ ਜਾ ਜਾ ਕੇ ਆਪਣੇ ਘਰ ਵਿੱਚ ਤੇ ਹਮੇਸ਼ਾ ਗੁਰੂ ਕੇ ਚਰਨਾਂ ਦਾ ਧਿਆਨ ਧਾਰਨ ਕਰਕੇ ਰੱਖਣਾ ਹੈ।
ਦੁਤੀਆ ਕੋਸ਼ ਵੀ ਲਿਓ ਤੁਮ ਹਮ ਪਦ।
ਤੇ ਮਹਾਰਾਜ ਜੀ ਨੇ ਆਖਿਆ ਸਾਡੇ ਦੂਜੇ ਵੀ ਚਰਨ ਦੀ ਖੜਾਂ ਲੈ ਲਵੋ,
ਵਿਆਧ ਪਾਦ ਜੇ ਕਿਸ ਤੇ ਹੋਏ।
ਤਾਂ ਜੇ ਕਿਸੇ ਨੂੰ ਆਧੀ ਵਿਆਧੀ ਉਪਾਧੀ ਦਾ ਰੋਗ ਹੋਏਗਾ
ਤਿਸ ਤੇ ਸ਼ੁਭ ਬਿਨ ਸਭ ਜਾਵੈ।
ਤਾਂ ਖੜਾ ਨੂੰ ਛੂਹਣ ਕਰਕੇ ਸਾਰੇ ਰੋਗ ਨਾਸ ਹੋ ਜਾਣਗੇ।
ਤਿਸ ਤਨ ਕੇ ਦੁਖ ਰਹਿ ਨ ਕੋਈ।
ਜਿਹੜਾ ਆਪਣੇ ਮਸਤਕ ਦੇ ਨਾਲ ਖੜਾਵਾਂ ਲਾਏਗਾ ਤੇ ਸਰੀਰ ਵਿੱਚ ਕੋਈ ਵੀ ਰੋਗ ਦੁੱਖ ਦਰਦ ਨਹੀਂ ਰਹੇਗਾ।
ਬਚਨ ਪੁਰੈ ਤੋ ਵਰਜ ਸਰਾਪ ਸਭ।
ਮਹਾਰਾਜ ਜੀ ਨੇ ਹੋਰ ਕਿਰਪਾ ਕੀਤੀ, ਆਖਿਆ ਤੁਹਾਡੇ ਬਚਨ ਸਫਲੇ ਹੋਣਗੇ, ਭਾਵੇਂ ਸ਼ਰਾਬ ਦਾ ਬਚਨ ਹੋਵੇ ਤੇ ਭਾਵੇਂ ਵਰ ਦਾ ਸਫਲ ਬਚਨ ਹੋਵੇ।
ਏਕੇ ਬਸੋ ਚਿਤ ਚਿਤ ਹੋਏ।
ਮਹਾਰਾਜ ਜੀ ਨੇ ਆਖਿਆ ਦੋਨੇ ਜਾਣੇ ਘਰੇ ਬਸੋ, ਚਿੰਤਾ ਨੂੰ ਖੋ ਕਰਕੇ
ਗੁਰਮੁਖ ਪੰਥ ਪ੍ਰਕਾਸ਼ੋ ਜਿਤ ਕਿਤ।
ਤਾਂ ਘਰ ਦੇ ਵਿੱਚ ਰਹਿ ਕਰਕੇ ਗੁਰਸਿੱਖੀ ਦਾ ਪ੍ਰਚਾਰ ਪ੍ਰਸਾਰ ਕਰੋ।
ਅਜਮਲ ਸਹਿਤ ਭਇਓ ਤਬ ਸੋਏ।
ਇਉਂ ਗੁਰੂ ਕੀ ਸੇਵਾ ਕਰਕੇ ਬਖਸ਼ਿਸ਼ਾਂ ਲੈ ਕਰਕੇ ਤੇ ਕਰਾਮਾਤਾਂ ਦੇ ਸਹਿਤ ਭਾਈ ਸੱਚਨ ਸੱਚ ਜੀ ਹੋ ਗਏ ਹਨ। ਜਿਵੇਂ ਅੱਗੇ ਪ੍ਰਸੰਗ ਆਵੇਗਾ ਆਉਣ ਵਾਲੇ ਦੀਵਾਨ ਵਿੱਚ ਸਰਵਣ ਕਰਾਂਗੇ। ਭੁੱਲ ਚੁੱਕ ਦੀ ਖਿਮਾ। ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।